ਲੈ ਸੱਜਣੋ, ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਤਿੰਨ ਪਸ਼ੂ ਲੱਗਿਆ ਦਿਖਾਉਣ। ਇੱਕ ਤਾਂ ਬੈੜ ਦਿਖਾ ਦਾਂਗੇ 1 ਨੰਬਰ ਤੇ, ਤੇ ਇੱਕ ਸੱਜਣੋ ਆ ਝੋਟੀ ਦਿਖਾ ਦਾਂਗੇ, ਦੰਦੋਂ ਰਹੂਗੀ ਛਿੱਗੀ ਤੇ ਬੋਲਾ ਚੰਗਾ ਤਿਆਰੀ ਦਾ। ਤੇ ਇੱਕ ਠੰਡੀ ਸੀਲ ਸਾਹੀਵਾਲ ਦਿਖਾ ਦਾਂਗੇ, ਸਾਹੀਵਾਲ ਵਾਲਾ ਵੀ ਨਾ ਭਰਾਵਾਂ ਦਾ ਲਾਂਭਾ ਲਾ ਦੇਣਾ ਅੱਜ। ਬਿਲਕੁਲ ਰੇਟ ਜਾਇਜ਼ ਰਹੂਗਾ, ਸੁਭਾਅ ਦੀ ਰਹੂ ਠੰਡੀ ਸੀਲ। ਟੋਟਲ ਤਿੰਨ ਨਗ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸਾਰੇ ਪਸ਼ੂਆਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਮਨੂ ਫਿਰ, ਹੋਰ ਕਿਵੇਂ ਆ?
ਵਧੀਆ ਬਈ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜਮਾ।
ਆ ਫੋਨ ਨੰਬਰ ਦੱਸ ਦਿਓ ਜੀ।
76879 14302।
70800 14302।
79 14302। ਹਾਂਜੀ।
ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰੀਏ?
ਜਿੱਧਰੋਂ ਮਰਜ਼ੀ ਕਰ ਲਓ।
ਆਹ ਕਾਲੀ ਬੈੜ ਤੋਂ ਕਰ ਲਈਏ?
ਕਰ ਲਓ ਬਾਈ।
ਆ ਜਾ, ਆ ਜਾ ਲੱਭੀ, ਲਿਆ ਕੈਮਰਾ ਓਏ। ਇਹ ਇੱਥੋਂ ਮਾਰ ਦੇ ਕੈਮਰਾ। ਹਵਾਨਾ ਐਦਾਂ ਦਾ ਠੋਸ ਲੱਗਿਆ ਜਿੱਦਾਂ ਦਾ ਮੈਂ ਕਹੂੰਗਾ ਬਾਹਰ ਵਾਲੀਆਂ ਬੈੜਾਂ ਨੂੰ ਲੱਗਿਆ ਹੋਇਆ ਹੁੰਦਾ।
3 ਦਿਨਾਂ ਦੀ ਸੂਈ ਹੈ।
ਸੁਭਾਅ ਦੀ ਠੰਡੀ ਆ ਮਨੂ?
ਜਮਾ ਜਮਾ ਠੰਡੀ।
ਤੇ ਬਾਕੀ ਫਾੜੀ ਵਾਲਾ ਅਡਰ ਆ ਗਿਆ ਨਾ। ਸੂਆ ਕਿਹੜਾ ਰਹੂਗੀ?
ਹਾਂ, ਦੂਜਾ ਬਾਈ।
ਦੂਜਾ ਸੂਆ।
ਹਾਂ, ਬੱਚਾ ਬਾਈ।
ਬੱਚਾ ਕੀ ਆ ਗਿਆ ਨਾਲ? ਤੋਰ ਦੇ ਖੋਲ ਕੇ। ਤੇ ਸੂਆ ਸੱਜਣੋ ਆ ਗਈ ਦੂਜਾ, ਨਾਲ ਆ ਗਿਆ ਮੇਲ ਕਾਫ। ਹਵਾਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਬੜਾ ਠੋਸ ਲੇਵਾ ਰੱਖਦੀ ਆ। ਤੇ ਮਨੂ ਕਿੰਨੇ ਦਿਨ ਦੀ ਸੂਈ ਹੋ ਗਈ ਇਹ?
ਅੱਜ ਤੀਜਾ ਦਿਨ ਆ ਬਾਈ।
ਤੀਜਾ ਦਿਨ।
ਹਾਂਜੀ।
ਕਿੰਨੀ ਕੁ ਬੌਲੀ ਹਾਜ਼ਰ ਹੈ?
ਹੁਣ 15-16 ਕਿਲੋ ਤਿਆਰ ਆ।
15 ਤੋਂ ਹਾਜ਼ਰ, ਟਾਈਮੋ ਟਾਈਮ ਚੋਣ ਵਾਲੀ।
16। ਹਾਂਜੀ, ਟਾਈਮੋ ਟਾਈਮ।
ਥੋੜਾ ਬੱਚੇ ਦਾ ਕਰਦੀ ਆ ਨਾ, ਜਾਣਦੇ ਜਾਣਦੇ ਜਾਣਦੇ, ਪਰੇਸ਼ਾਨ ਨਾ ਕਰ।
ਹਾਂਜੀ।
ਤੇ ਬਾਕੀ ਲੇਵਾ ਤਾਂ ਉਹੀ ਗੱਲ ਆ ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ, ਚੜਾਈ ਵਾਲਾ ਅਡਰ ਆ ਗਿਆ, ਖੁੱਚਾਂ ਤੋਂ ਉੱਤੇ ਵਾਲਾ ਆ ਗਿਆ, ਜਿਵੇਂ ਭਰਾ ਕਹਿੰਦੇ ਹੁੰਦੇ ਆ ਨਾ। ਆ ਗਈ ਸੱਜਣੋ ਕ੍ਰੋਸ ਅੰਗ ਦੇ ਵਿੱਚ। ਉਹ ਚੀਜ਼ ਨਹੀਂ ਹੋਊਗੀ ਵੀ ਗਰਮੀ ਸਰਦੀ ਮੰਨੂਗੀ, ਜਿੱਦਾਂ ਦੇ ਮਰਜ਼ੀ ਮੌਸਮ 'ਚ ਇਹਨੂੰ ਰੱਖ ਲਿਓ, ਉਦਾਂ ਦੇ ਮੌਸਮ 'ਚ ਹੀ ਢਲਣ ਵਾਲੀ ਵਹਿੜ ਆ। ਇੱਥੋਂ ਕਰਾ ਦੀ ਲੱਭੀ ਚੈੱਕ। ਇੱਕ ਇਹਦਾ ਥਣ ਕਿਹੜਾ ਦੱਸਦੇ ਸੀ ਆਪਾਂ?
ਥਣ ਮੂਰਲਾ ਕੱਟਾ ਬਾਈ, ਉਰਲੇ ਬੰਨੇ।
ਇਹ ਉਰਲੇ ਬੰਨੇ ਲਿਆ ਕੈਮਰਾ, ਇਹ ਆ ਬੈਣੀ ਵਾਲਾ ਆ।
ਹਾਂ, ਮੈਣੀ ਵਾਲਾ ਥਣ।
ਬਾਈ ਕਹਿੰਦਾ ਉਦਾਂ ਵੀ ਹੋ ਸਕਦਾ ਚੱਲ ਵੀ ਪਵੇ ਹਨਾ।
ਹਾਂ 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 ਹਾਂ।
ਹਾਂ, ਥੋੜਾ ਘੱਟ ਜ਼ਰੂਰ ਆ। ਕਿੰਨਾ ਘੱਟ ਰਹੂਗਾ ਮੈਨੂੰ ਇਹ?
ਇਹ ਅੱਧਾ ਕੁ ਮੰਨ ਲਓ ਬਾਈ,
ਅੱਧੇ ਕੁ ਦੇ ਲਗਭਗ ਜੇ ਆ।
ਅੱਧੇ। ਹਾਂਜੀ ਹਾਂਜੀ।
ਠੀਕ ਆ ਗੱਲ। ਅੱਗੇ ਤੁਹਾਡੀ ਕੇਅਰ ਤੇ ਡਿਪੈਂਡ ਆ, ਜਿੰਨੀ ਕੁ ਡਿਟੇਲ ਆ ਉਹ ਬਾਈ ਨੇ ਦੱਸਤੀ। ਕਿੰਨਾ ਬੋਲਾ ਦੱਸਿਆ?
ਹੁਣ ਹੈਗਾ 15-16 ਕਿਲੋ ਜਮਾ ਹਾਜ਼ਰ, ਟਾਈਮੋ ਟਾਈਮ।
15 16 ਹਾਜ਼ਰ, ਟਾਈਮੋ ਟਾਈਮ ਚੋਣ ਵਾਲਾ। ਕਿੰਨਾ ਕੁ ਦੁੱਧ ਪਾ ਦੂ ਮੈਨੂੰ ਪੀਕ ਲੈਵਲ ਤੇ?
ਦੁੱਧ ਪਾ ਦੂ 25-26 ਕਿਲੋ।
25 26 ਕਿਲੋ।
ਹਾਂ ਬਾਈ।
ਲੇਵਾ ਵਾਲਾ ਠੋਸ ਰੱਖਦੇ ਲੱਭੀ ਜਿਹਦਾ।
ਹਾਂਜੀ
ਇੱਧਰਲੇ ਬੰਨੇ ਉਦੋਂ ਮਾਰੀ ਕੈਮਰਾ, ਕੱਦ ਵੀ ਚੈੱਕ ਕਰਾ ਦੀ ਇੱਥੇ ਤੋਂ, ਕੱਦ ਵੀ ਚੰਗਾ। ਤੇ ਬਾਕੀ ਕ੍ਰਾਸ ਅੰਗ ਚ ਆ ਗਈ। ਜਰਸੀ ਦੇ ਜਿਹੜੇ ਸੱਜਣ ਨੇ ਬੱਚੇ ਲੈਣੇ ਨੇ, ਟੌਪ ਦੇ ਬੱਚੇ ਪਾ ਦੂਗੀ ਜਰਸੀ ਦੇ। ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਮਾਰਦੀ ਕੈਮਰਾ ਅਡਰ ਤੇ। ਮੇਨ ਚੀਜ਼ ਮੈਂ ਕਹੂੰਗਾ ਮੈਨੂੰ ਲੇਵੇ ਵਾਲਾ ਕੰਮ ਹੀ ਆ ਗਿਆ ਹਨਾ, ਬੜਾ ਠੋਸ ਹਵਾਨਾ ਰੱਖਦੀ ਆ।
ਹਾਂਜੀ, ਜਿੰਨੀ ਹੈਗੀ ਹੈ ਖਰੀ ਹੈਗੀ।
ਤੇ ਪੈਸੇ ਅੱਜ ਇਹਦੇ ਫਿਰ ਕਿੰਨੇ ਲਵਾਂਗੇ ਯਾਰ?
ਅੱਜ ਬਾਈ ਆਪਣੀ ਤਾਂ ਮਹਿੰਗੀ ਹੋਈ ਹੋਈ ਹੈ, 65,000 ਦੀ ਦੇ ਦਾਂਗੇ। ਹਾਂ ਨਾ।
65 ਦੀ ਛੋਟ ਕਰ ਦਿਆਂਗੇ ਮਾੜੀ ਮੋਟੀ।
ਹਾਂਜੀ, ਛੋਟ ਕਰ ਦਾਂਗੇ ਮਾੜੀ ਮੋਟੀ, ਆਪਣੀ ਤਾਂ 85,000 ਦੀ ਲਈ ਹੋਈ ਹੈ।
ਠੀਕ ਹੈ ਗੱਲ ਆ।
ਹਾਂਜੀ।
20 ਤਾਂ ਹੁਣੇ ਘਟ ਗਿਆ, ਇਹ ਮੰਨ ਲੈ ਵੀ ਘਾਟੇ 'ਚ ਹੀ ਆ ਕੰਮ ਹਨਾ।
ਹਾਂ ਬਾਈ, ਹਾਂ
ਪਰ ਉਦਾਂ ਉਹੀ ਗੱਲ ਆ ਵੀ ਯਾਰ ਘਾਟੇ ਨੂੰ ਜਾਂਦਾ ਕੋਈ ਨਹੀਂ, ਮੰਨ ਕੇ ਬਾਹਲੀ ਚੰਗੀ ਲਈ ਤੀ ਤੇ ਹੈਗੀ ਵੀ ਕਾਬਲੇ ਤਾਰੀਫ, ਹੈਗੀ ਵੀ ਬਾਹਲੀ ਚੰਗੀ ਆ ਹਨਾ।
ਹਾਂ, ਖਰੀ ਆ ਜਿੰਨੀ ਹੈਗੀ ਹੈ।
ਆ ਜਿੰਨੀ ਕੁ ਹੈਗੀ ਆ ਉਨੀ ਖਰੀ ਆ। ਚਲੋ ਉਹ ਚੀਜ਼ਾਂ ਮੈਂ ਕਹੂੰਗਾ ਵੀ ਨਫਾ ਟੋਟਾ ਦਾ ਨਾ ਕਰਮਾਂ ਨਾਲ ਨਹੀਂ ਬਣਿਆ ਹੁੰਦਾ।
ਕਰਮਾਂ ਦਾ, ਹਾਂ ਕਰਮਾਂ। ਹਾਂ,
ਤੇ ਅੱਜ ਬਾਈ ਕਹਿੰਦਾ 65 ਦੀ ਦੇ ਦਾਂਗੇ। ਤੇ ਮੇਨ ਬਾਈ ਨੇ ਸੱਦਿਆ ਤਾਂ ਇਹਦੇ ਕਰਕੇ ਆ। ਇਹ ਤੇ ਮਾਰ ਲੱਭੀ ਕੈਮਰਾ ਓਏ। ਦੰਦੋਂ ਮਨੂੰ ਸੁਭਾਅ ਦੀ ਠੰਡੀ ਹੈ, ਗਾਵਾਂ ਵਾਲਾ ਕੰਮ ਹੀ ਆ।
ਛਿੱਗੀ ਆ ਬਾਈ, ਜਮਾ ਠੰਡੀ, ਗਾਂ ਵਾਲਾ ਕੰਮ।
ਕਿੰਨੇ ਦਿਨ ਦੀ ਸੂਈ ਹੋ ਗਈ?
ਅੱਜ ਬਾਈ ਨੂੰ ਤੀਜਾ ਦਿਨ ਹੋ ਗਿਆ, ਇਹਦੇ ਮਗਰ ਕੱਟਾ ਗਿਆ ਬਾਈ।
ਬੱਚਾ ਕੀ ਆ ਗਿਆ? ਤੋਰ ਖੋਲ ਕੇ।
ਤੇ ਬਾਕੀ ਇੱਥੋਂ ਕਰ ਸਕਦੇ ਹੋ ਸੱਜਣੋ ਚੈੱਕ, ਮੱਝ ਪੂਰੀ ਵੱਡੀ ਆ ਗਈ, ਫੁੱਲ ਵੱਡੀ, ਫੁੱਲ ਲੰਬੀ ਤੇ ਢਾਂਚਾ ਪੂਰਾ ਕਮਾਲ ਦਾ ਢਾਂਚਾ ਰਹੂਗਾ, ਅਸਲ ਕਹਿ ਲਈਏ। ਸੂਆ ਮਨੂੰ ਕਿਹੜਾ ਦੱਸਿਆ ਇਹਦਾ?
ਦੂਜਾ ਬਾਈ, ਦੂਜਾ।
ਦੂਜਾ ਸੂਆ। ਦੰਦੋਂ ਕਿਵੇਂ ਆ ਇਹ?
ਛਿੱਗੀ ਬਾਈ।
ਪਿਓਰ ਛਿੱਗੀ।
ਪਿਓਰ ਛਿੱਗੀ ਬਾਈ।
ਅਗਾੜੀ ਰੱਖਦੀ ਆ ਚੰਗੀ ਕਹਿ ਲਈਏ ਫਿਰ।
ਹਾਂ ਹਾਂ, ਜਮਾ ਬਾਈ ਫੁੱਲ।
ਕਿੰਨਵਾਂ ਦਿਨ ਦੱਸਿਆ ਸੂਈ ਨੂੰ ਅੱਜ?
ਅੱਜ ਬਾਈ ਚੌਥਾ ਦਿਨ ਹੋ ਗਿਆ, ਤੀਜਾ ਚੌਥਾ ਦਿਨ।
ਆ ਕੇਰਾਂ ਹੋਰ ਲਿਆ ਫਿਰ, ਇੱਕ ਵਾਰੀ ਹੋਰ ਘੁਮਾ ਦੇ। ਚੌਥਾ ਦਿਨ ਹੋ ਗਿਆ ਸੂਈ ਨੂੰ, ਬਾਡੀ ਵੀ ਪੂਰੀ ਅਸਲ। ਤੇ ਮਨੂੰ ਕਿੰਨੀ ਬੌਲੀ ਅੱਜ ਇਹਦੇ ਕੋਲੇ ਤਿਆਰ?
ਅੱਜ ਬਾਈ ਕੰਡੇ ਵਾਲਾ 13 ਕਿਲੋ, ਜਿਹੜਾ ਮਰਜ਼ੀ ਆ ਕੇ ਚੋਲੇ।
ਡੰਗ ਤੋਂ ਡੰਗ।
ਡੰਗ ਤੋਂ ਡੰਗ।
ਪਹਿਲਣ ਨੇ ਕਿੰਨਾ ਚਵਾਇਆ ਇਹਨੇ?
ਪਹਿਲਾਂ ਨੇ 16 17 ਕਿਲੋ ਦੁੱਧ ਕੱਢਿਆ ਬਾਈ।
16 ਤੋਂ 17 ਪਹਿਲਣ ਦਾ ਮਿਲਕ ਰਿਕਾਰਡ ਆ ਗਿਆ। ਤੇ ਅੱਜ ਬਾਈ ਕਹਿੰਦਾ ਦਿਨ ਆ ਗਿਆ ਚੌਥਾ ਤੇ ਕੰਡੇ ਤੇ ਨਾ 13 ਕਿਲੋ ਬੋਲਾ ਬਾਈ ਕਹਿੰਦਾ ਅੱਜ ਧਰਾ ਕੇ ਦੇ ਦਾਂਗੇ। ਕੋਈ ਵੀ ਭਰਾ ਜੇ ਕੰਡਾ ਆਪਦਾ ਲਿਆਵੇ, ਟਾਈਮੋ ਟਾਈਮ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ, ਪੂਰੀ ਫੁੱਲ ਤਸੱਲੀ ਕਹਿ ਲਈਏ ਜਿਹਨੂੰ। ਜੈਡ ਬਲੈਕ ਝੋਟੀ ਆ ਗਈ। ਲੈ ਲੱਭੀ ਮਾਰ ਕੈਮਰਾ, ਚੜਾਈ ਰੱਖਦੀ ਆ ਪੂਰੀ ਫੁੱਲ ਆ। ਤੇ ਇੱਥੇ ਤੇ ਆਰਡਰ ਤੇ ਮਾਰਦੀ ਕੈਮਰਾ, ਇੱਥੋਂ ਇੱਥੋਂ ਕਰਾ ਦੀ ਆਰਡਰ ਕੁਆਲਿਟੀ ਚੈੱਕ।
ਮੜੀ ਧਾਰਾ ਮਾਰਦੀ ਹੈ ਬਾਈ ਇਹਦੀ।
ਇਹ ਇੱਥੋਂ ਆ ਧਾਰਾਂ ਵੀ ਮਾਰਾਂਗੇ, ਤਸੱਲੀ ਕਰਾਵਾਂਗੇ। ਉਹ ਠੰਡੀ ਆ ਗਈ ਲੱਭੀ ਓਏ, ਗਰਮ ਗੁਰਮ ਵਾਲਾ ਸੀਨ ਨਹੀਂ। 16 17 ਦੇਗੀ ਪਹਿਲਣ।
ਹਾਂ, ਪਹਿਲਾਂ ਬਾਈ ਦੁੱਧ 18 ਕਿਲੋ ਚਵਾ ਦੂ ਆਰਾਮ ਨਾਲ, ਚਵਾ ਦੂ ਆਰਾਮ ਨਾਲ।
ਕਿੰਨਾ ਦੁੱਧ ਚਵਾ ਦੂਗੀ? 17 18 ਚਵਾ ਦੂਗੀ ਜਿਹੜੇ ਹਿਸਾਬ ਨਾਲ ਕਹਿ ਲਈਏ ਬਾਡੀ ਦੀ ਬਣਤਰ ਜਾਂ ਨਸਲ ਕੁਆਲਿਟੀ ਆ। ਗਾਂਹ ਵਾਲੇ ਬੰਨੇ ਮਾਰਦੇ ਲੱਭੀ ਕੈਮਰਾ, ਇੱਥੋਂ ਅਗਾੜੀ ਪਿਛਾੜੀ ਕਰਾ ਦੀ ਚੈੱਕ।
ਹਾਂ ਬਾਈ,
ਚਵਾਈ ਦੀ ਕਿੰਨੇ ਬਣੂ?
100 ਨੰਬਰ ਹੀ ਆ ਬਾਈ ਜਮਾ।
ਜਮੇ ਪੋਲੀ ਆ। ਧਾਰਾਂ ਇਹਦੀ ਆਪਾਂ ਲਾਸਟ ਤੇ ਮਾਰ ਦਾਂਗੇ।
ਠੀਕ ਹੈ, ਠੀਕ ਹੈ।
ਪੈਸੇ ਕਿੰਨੇ ਲਵਾਂਗੇ ਜੀ ਅੱਜ?
ਝੋਟੀ ਦਾ ਬਾਈ 2 ਲੱਖ ਦੀ, ਆਪਾਂ 1,65,000 ਦੀ ਦੇ ਦਾਂਗੇ। ਹਾਂ ਨਾ,
ਹੋਈ ਸਾਈਡ ਨੂੰ ਮਾੜਾ ਜਿਹਾ, ਇਹ ਇੱਥੋਂ ਕਰਾ ਦੀ ਲੱਭੀ ਚੈੱਕ। 1 ਲੱਖ ਤੇ ਜੈਸ ਨੋ ਜੀ ਹੋ ਜੂ, ਮਾਫੀ ਮੂਫੀ ਮਾੜੀ ਮੋਟੀ ਛੋਟ ਛੱਪਾ ਜਾ ਕਹਿ ਦਈਏ।
65,000 ਦੀ ਬਾਈ। ਜੱਚ ਨੂੰ ਛੋੜ ਛੱਪੀ ਹੋਵੇ ਚੋ ਬਾਈ।
ਠੀਕ ਆ ਗੱਲ।
ਠੀਕ,
13 ਕਿਲੋ ਚੌਥੇ ਦਿਨ ਜਖਾ ਦਿਆਂਗੇ।
ਹਾਂ ਕੰਡੇ ਵਾਲਾ।
ਆ ਮੱਝ ਸਾਈਡ ਨੂੰ ਕਰਦੇ ਲੱਭੀ, ਬੱਚੇ ਤੇ ਜ਼ਰੂਰ ਮਾਰਦੀ ਕੈਮਰਾ, ਕਿਉਂਕਿ ਨਾੜੂਆ ਬੱਚੇ ਦਾ ਤਕਰੀਬਨ ਤਕਰੀਬਨ ਕਹੂੰਗਾ ਨਾਲ ਵਾਂਗੂ ਆ। ਇੱਥੋਂ ਕਰਾ ਦੀ ਚੈੱਕ ਤੇ ਉਹ ਨਾੜੂਏ ਤੇ ਮਾਰਦੀ ਕੈਮਰਾ। ਕਈ ਵਾਰੀ ਭਰਾ ਕਹਿੰਦੇ ਆ ਪਤਾ ਨਹੀਂ ਜ਼ਿਆਦਾ ਟਾਈਮ ਦੀ ਸੂਈ ਆ, ਲੈ ਤੀਜੇ ਦਿਨ ਹੀ ਵਾਲ ਭੂਰੇ ਜੇ ਕਰੀ ਖੜਾ। ਉਹ ਰੰਗ ਨਾ ਜ਼ਿਆਦਾ ਦੇਖਿਆ ਕਰੋ। ਮੈਂ ਕਹੂੰਗਾ ਵੀ ਚਾਹੇ ਤਾਂ ਬੱਚੇ ਦੇ ਬਾਈ ਦੰਦ ਪੱਟ ਲੈਣ ਹਨਾ, ਚਾਹੇ ਨਾਲ ਨਾੜੂਆ ਚੈੱਕ ਕਰ ਲੈਣ।
ਹਾਂ ਹਾਂ ਬਾਈ,
ਤੇ ਉਹ ਚੀਜ਼ ਨਹੀਂ ਹੈਗੀ, ਦੋ ਹੀ ਨੇ, ਤਸੱਲੀ ਵਾਲਾ ਕੰਮ ਰਹੂਗਾ ਇਹ ਸੱਜਣ ਦਾ ਪੂਰਾ। ਤੇ ਜਿੰਨੀ ਬੌਲੀ ਦੱਸਿਆ ਓਨੀ ਬਾਈ ਕਹਿੰਦਾ ਚਬਾਉਣ ਦੇ ਜ਼ਿੰਮੇਵਾਰ ਰਵਾਂਗੇ ਟਾਈਮ ਤੋਂ ਟਾਈਮ। ਉਹ ਚੀਜ਼ ਨਹੀਂ, ਸੁਭਾਅ ਤੁਹਾਨੂੰ ਦਿਖਾਈ ਦਿੱਤਾ, ਪੂਰੀ ਠੰਡੀ ਆ ਗਈ। ਉਹ ਗਰਮੀ ਵਾਲਾ ਕੰਮ ਹੀ ਨਹੀਂ, ਗਾਂ ਵਾਲਾ ਕੰਮ ਹੀ ਆ ਮੱਝ ਨੂੰ। ਇਹ 1.65 ਦੀ ਹੋ ਜੂਗੀ। ਤੇ ਹੁਣ ਮਾਰਦੇ ਲੱਭੀ ਆ ਬੱਚੀ ਤੇ ਕੈਮਰਾ, ਮੈਨੂੰ ਇਹਦੀ ਕਰਾ ਦੀ ਤਸੱਲੀ ਕੇ ਭਰਾ ਨੂੰ ਹੁੰਦਾ ਵੀ ਯਾਰ ਗਰਮ ਗੁਰਮ ਨਾ ਹੋਵੇ।
ਠੰਡੀ ਠੁੰਡੀ ਕੱਚੀ ਆ ਬਾਈ, ਹਜੇ ਹਫਤਾ ਕੱਢਦੀ ਹੈਗੀ।
ਠੀਕ ਆ। ਆ ਥਣ ਵਾਲਾ ਅਸਲ ਲੱਗਾ ਲੱਭੀ ਓਏ, ਇੱਥੋਂ ਮਾਰ ਕੈਮਰਾ।
ਹਾਂ, ਜਿਵੇਂ ਥਣ ਵਾਲਾ ਅਸਲਾ ਬਾਈ।
ਉਹ ਗਰਮੀ ਵਾਲਾ ਕੰਮ ਤਾਂ ਹੈ ਹੀ ਨਹੀਂ ਜਮੀ, ਇਹ ਬਰਫ਼ ਵਾਲਾ ਕੰਮ ਹੀ ਆ। ਲੈ ਇੱਥੋਂ ਕਰਾ ਦੇ ਚੈੱਕ। ਸੂਆ ਮਨੂੰ ਕਿਹੜਾ ਸੂੰਦੀ ਆ?
ਸੂਆ ਬਾਈ ਤੀਜਾ ਸੂੰਦੀ ਆ,
ਤੀਜਾ ਸੂਆ ਆ। ਲੈ ਆ ਬਾਹਰਲੇ ਬੰਨੇ। ਤੇ ਸੂਆ ਬਾਈ ਕਹਿੰਦਾ ਓਰੀਜਨਲ ਸੂੰਦੀ ਆ ਤੀਜਾ। ਹਾਈਟ ਇਹਦੀ ਮੈਨੂੰ ਜਰਸੀ ਵਾਲੀ ਰਹੂਗੀ ਹੈ ਨਾ?
ਜਰਸੀ ਵਾਲੀ ਬਾਈ।
ਆ ਹਾਈਟ ਰਹੂਗੀ ਜਰਸੀ ਵਾਲੀ। ਥਣ ਲੱਗਿਆ ਮੰਨ ਲਓ ਦੂਰਾ। ਤੇ ਸੁਭਾਅ ਤੁਹਾਨੂੰ ਚੈੱਕ ਕਰਾਤਾ, ਸੁਭਾਅ ਦੀ ਨਜਾਇਜ਼ ਠੰਡੀ ਰਹੂਗੀ। ਇੱਕ ਤਾਂ ਠੰਡੀ ਕਹਿ ਲਈ, ਇੱਕ ਨਜਾਇਜ਼ ਹੀ ਠੰਡੀ ਸੀਲ ਕਹਿ ਲਈ, ਉਹ ਰਹੂਗੀ। ਲੇਵਾ ਬੜਾ ਸ਼ਾਨਦਾਰ ਬਣਾ ਦੂਗੀ। ਕੇਰਾਂ ਮੈਨੂੰ ਹੋਰ ਘੁਮਾ ਦੇ, ਤੇਰੇ ਵਾਲੇ ਬੰਨੇ ਘੁਮਾ ਦੇ। ਕਿੰਨੇ ਦਿਨ ਬਾਕੀ ਨੇ ਇਹਦੇ?
ਇਹਦਾ ਹਫਤਾ ਰਹਿੰਦਾ ਬਾਈ।
ਇੱਕ ਹਫਤਾ।
ਹਾਂ ਬਾਈ।
ਕਿੰਨਾ ਕੁ ਦੁੱਧ ਚਵਾ ਦੂਗੀ ਮੈਨੂੰ ਇਹ?
ਦੁੱਧ ਬਾਈ 17 18 ਕਿਲੋ ਆਰਾਮ ਨਾਲ ਚਵਾ ਦੂ।
15 ਤੋਂ ਬਾਹਰ ਤਾਂ ਚਵਾਈ ਦਊ।
ਆਰਾਮ ਨਾਲ ਬਾਈ, ਆਰਾਮ ਨਾਲ।
16 ਮੰਨ ਲਏ ਕੋਈ ਭਰਾ।
ਉਰੋਂ ਹੀ ਲਈ ਆ ਬਾਈ, ਗਵਾਂਢ ਚ।
ਠੀਕ ਆ ਗੱਲ, ਲੋਕਲ ਹੀ ਲਈ ਹੋਈ ਆ।
ਹਾਂ ਹਾਂ।
ਠੀਕ ਆ ਗੱਲ, ਸੁਭਾਅ ਦੀ ਬਹੁਤ ਠੰਡੀ। ਗੱਬਣ ਪਤਾ ਕੁਛ ਇਹ ਸਾਹੀਵਾਲ ਤੋਂ ਆ?
ਹਾਂ ਬਾਈ, ਗੱਬਣ ਦਾ ਨਹੀਂ ਪਤਾ ਹੈਗਾ।
ਗੱਬਣ ਦਾ ਤਾਂ ਨਹੀਂ ਪਤਾ। ਠੀਕ ਆ ਗੱਲ, ਉਹ ਬਾਈ ਕਹਿੰਦਾ ਆਪਾਂ ਆ ਖਰੀਦੀ ਵੀ ਆ, ਉਦਾਂ ਜ਼ਿਆਦਾਤਰ ਵੱਛੀਆਂ ਤਕਰੀਬਨ 2 ਵਾਰ ਸੂਈ ਆ ਵੀ ਵੱਛੀਆਂ ਦਿੱਤੀਆਂ।
ਹਾਂ, ਦਿੰਦੀ ਬੱਚੀ ਆਉ।
ਅੱਗੇ ਤੁਹਾਡੀ ਕਹੂੰਗਾ ਕਿਸਮਤ ਵਾਲਾ ਕੰਮ ਹੀ ਆ, ਕਿਉਂਕਿ ਇਹਦਾ ਬੰਦ ਲਾਟਰੀ ਕਹੂੰਗਾ ਮੈਂ। ਆ ਬੱਚੇ ਦੀ ਗਾਰੰਟੀ ਨਹੀਂ ਦਿੰਦੇ, ਪਰ ਉਦਾਂ ਠੰਡੀ ਸੀਲ ਦੀ ਗਾਰੰਟੀ ਤੁਹਾਡੇ ਸਾਹਮਣੇ ਆ। ਲੈ ਕੇਰਾਂ ਮੈਨੂੰ ਹੋਰ ਮਾਰ ਕੇ ਹੱਥ ਉੱਥੇ ਚੈੱਕ ਕਰਾ ਦੇ, ਉਹ ਚੀਜ਼ ਨਾ ਹੋਵੇ ਭਰਾ ਨੂੰ ਵੀ ਕੋਈ ਭਰਾ ਕਿਤੇ ਕਹੇ ਯਾਰ ਗਰਮ ਸਾਹੀਵਾਲ ਭੇਜਤੀ ਆਪਣੇ ਕੋਲੇ ਬਾਈ ਵਰਗਿਆਂ ਨੇ। ਇਹ ਇੱਥੋਂ ਕਰਾ ਦੇ ਤਸੱਲੀ, ਬਣਨਾ ਬਹੁਤ ਆ ਵੱਛੀ ਨੇ ਨਾ।
ਹਾਂ, ਕੱਚੀ ਕੱਚੀ ਆ, ਨਰਮ ਆ ਬਾਈ, ਹਫਤੇ ਦੀ।
ਕਿੰਨੇ ਪੈਸੇ ਲੈ ਲਾਂਗੇ ਮੈਨੂੰ ਇਹਦੇ ਸਾਹੀਵਾਲ ਦੇ?
ਇਹ 45,000 ਦੀ ਦੇ ਦਾਂਗੇ ਬਾਈ, ਮਾਫੀ ਹੋ ਜੂਗੀ, ਕਰ ਦਾਂਗੇ।
ਮਾਫੀ ਕੋਈ ਕਰ ਦਾਂਗੇ, ਜਮੇ ਫਿਕਸ ਹੀ ਕਰਦੇ ਕੰਮ ਇਹਦਾ ਯਾਰ ਜਮੇ।
42,000 ਦੀ ਦੇ ਦਾਂਗੇ, 42,000।
ਆ ਹੁਣ ਬਣ ਗਈ ਨਾ ਗੱਲ, 42 ਦੀ ਬਾਈ ਕਹਿੰਦਾ ਹੋ ਜੂ, ਤੇ ਸੁਭਾਅ ਠੰਡੀ ਰਹੂ ਜਮਾ, ਉਹ ਚੀਜ਼ ਨਹੀਂ ਲੈ, ਉਹ ਗਰਮ ਗੁਰਮ ਵਾਲਾ ਸੀਨ ਹੀ ਨਹੀਂ ਹੈਗਾ ਯਾਰ, ਗਰਮ ਵਾਲਾ ਜਮੇ ਠੰਡੀ ਬਰਫ ਵਰਗੀ ਆ। ਤੇ ਹੁਣ ਉਹਦੀਆਂ ਬੱਚਾ ਲਾ ਕੇ ਦਿਖਾ ਦੇ ਧਾਰਾਂ ਮਾਰ ਕੇ ਝੋਟੀ। ਲੈ ਸੱਜਣੋ ਚਵਾਈ ਕਰ ਸਕਦੇ ਹੋ, ਜਾਂ ਇੱਕ ਗਾਂ ਵਾਲਾ ਕੰਮ ਹੀ ਆ, ਗਰਲੈਂਡੋ ਗਾਂ ਦਾ ਹੁੰਦਾ ਜਿਵੇਂ, ਦੋਵਾਂ ਪਾਸੇ ਬਹਿ ਕੇ ਚਵਾਉਂਦੀ ਆ, ਸੁਭਾਅ ਦੀ ਬਿਲਕੁਲ ਠੰਡੀ ਦਾ। ਲੱਭੀ ਉਰਲੇ ਬੰਨਿਓ ਕਰਾ ਦੇ ਚੈੱਕ ਚਵਾਈ ਇੱਕ ਵਾਰੀ, ਉਹ ਚੀਜ਼ ਨਹੀਂ ਗਰਮ ਗੁਰਮ ਵਾਲਾ ਸੀ ਨਾ, 2 ਮਿੰਟਾਂ 'ਚ ਚੋ ਕੇ ਖੜੇ ਹੋਣ ਵਾਲਾ ਸਿਸਟਮ ਹੀ ਆ। ਉਹੀ ਗੱਲ ਆ ਵੀ ਦੁੱਧ 2 ਕਿਲੋ ਘੱਟ ਦੇ ਦੇ, ਪਰ ਯਾਰ ਆ ਕੰਮ ਉਹੀ ਅਸਲ ਹੋਵੇ ਜਮਾ ਠੰਡੀ। ਤੇ ਪਰਲੇ ਬੰਨੇ ਵੀ ਕਰਾ ਦੇ ਚੈੱਕ ਲੱਭੀ, ਬੰਦੇ ਕਰਾ ਦੇ ਚੈੱਕ ਵੀ ਦੋਨੇ ਜੋਰੇ ਨਾ ਮਾਰੀ ਜਾ ਮੈਨੂੰ, ਇਹਦਾ ਬਾਲਟੀ ਮਿੰਟਾਂ 'ਚ ਭਰਨ ਵਾਲਾ ਕੰਮ ਹੀ ਆ। ਉਹ ਸੀਨ ਨਹੀਂ ਹੈਗਾ, ਉਨੀ ਆਈ ਜਾਂਦੀ ਐ, ਪਤਾ ਨਹੀਂ ਕਿਹੜੇ ਪਾਸੇ ਨੂੰ ਕੱਢੀ ਜਾਂਦੀ ਆ ਦੁੱਧ, ਸਿਰਾ ਕੰਮ ਹੀ ਆ। ਐਨ ਪੋਲੀ ਚਵਾਈ, ਠੋਸ ਚਵਾਈ ਵਾਲਾ ਕੰਮ ਆ। ਲੱਭੀ ਚੱਲੀ ਜਾਣ ਦੇ ਓਏ, ਆ ਬਾਲਟੀ ਹੁਣ ਭਰਦਾ ਨਾ, 2 ਮਿੰਟ ਹੀ ਲੱਗਣੇ ਸਾਰੇ, ਐਂਡ ਕੰਮ ਹੀ ਰਹੂਗਾ। ਮਨੂ ਦੀ ਵੀ ਤਮੰਨਾ ਪੂਰੀ ਹੋ ਜੂਗੀ। ਮਨੂ ਕਹਿੰਦਾ ਬਾਲਟੀ ਲਾ ਦੇ ਕਾਂਡੇ ਕੇਰਾਂ, ਆਪਾਂ ਕਦੇ ਚੋਈ ਨਹੀਂ ਮਨੂ ਯਾਰ, ਇਹਦਾ ਮੇਰਾ ਖਿਆਲ ਅਣਜਾਣ ਬੰਦਾ ਵੀ ਚੋ ਦੂਗਾ ਨਾ।
ਹਾਂ ਬਾਈ, ਅਗਲਾ ਕਹਿ ਦਿੰਦਾ 100 ਨੰਬਰ ਚ ਬਾਈ, 200 ਨੰਬਰ ਚ ਬਾਈ ਆ।
ਅੱਛਾ, 100 ਆਪਣੀ ਅੱਗੇ ਆ ਉਹਨਾਂ ਨਾਲੋਂ।
ਹਾਂ ਹਾਂ
ਉਹ ਬਾਲਟੀ ਦਿਖਾ ਲੱਭੀ ਲਾ ਕੇ ਓਏ ਨੇੜੇ, ਮੱਝ ਨਾ ਡਰ ਜੇ, ਗੌਰ ਰੱਖੀ। ਬਾਲਟੀ ਦਿਖਾ ਵੀ ਕਿਵੇਂ ਉੱਠਦੀ ਆ, ਜਿਵੇਂ ਕੋਕ 'ਚ ਆਪਾਂ ਨੂਨ ਨਹੀਂ ਪਾ ਦਿੰਦੇ, ਕੋਕ ਉੱਠਦਾ ਹੁੰਦਾ, ਐਂ ਆਉਂਦੀ ਆ ਬਾਲਟੀ ਤਾਂ। ਐਂਡ ਕੰਮ ਹੀ ਆ ਇਹਦਾ, ਸਿੱਖਣ ਵਾਲਾ ਬੰਦਾ ਵੀ ਲੈ ਜੇ ਮਨੂੰ ਚਾਹੇ।
ਹਾਂ ਹਾਂ ਬਾਈ, ਕੋਈ ਜਿਹੜਾ ਮਰਜ਼ੀ ਉਹ ਕਰ ਲੈ।
ਕਿੰਨਾ ਬੋਲਾ ਚਵਾ ਦੂਗੀ 2 ਟਾਈਮ,
ਦੁੱਧ ਹੁਣ 13 ਕਿਲੋ ਚਵਾ ਦੂ ਬਾਈ।
ਐਂ ਤਸੱਲੀ ਵਾਲਾ।
ਹਾਂ, ਬਾਕੀ ਹੁਣ ਟਾਈਮ ਦੇਖ ਲੈ ਕੀ ਹੋਇਆ।
ਠੀਕ ਆ ਗੱਲ ਆ।
ਹਾਂ, 70879 14302।
ਨੰਬਰ ਬੋਲ ਦੇ ਤੇਰਾ। 70879 14302, ਪਿੰਡ ਸ਼ੇਰੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
2 ਹਾਂ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।